ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, history, civics ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੀਟੈਟ ਦੋ ਐਸਐਸਟੀ ਤੇ ਇਸ 'ਚ ਵਿਸ਼ਾ ਮੈਂ ਤੁਹਾਨੂੰ ਕਰਾ ਰਹੀ ਹਾਂ ਬਸਤੀਵਾਦ ਤੇ ਕਬਾਇਲੀ ਸਮਾਜ, Colonialism and the Tribal Society। ਇਸ ਦੇ ਬਾਰੇ ਮੈਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਜਾਣਕਾਰੀ ਦਾਂਗੀ। ਕਬਾਇਲੀ ਸਮਾਜ, ਆਦਿਵਾਸੀ ਲੋਕ ਜੋ ਕਬੀਲਿਆਂ ਵਿੱਚ ਰਹਿੰਦੇ ਹਨ, ਉਹਨਾਂ ਨੂੰ ਕੀ ਕਹਿੰਦੇ ਨੇ? ਕਬਾਇਲੀ ਸਮਾਜ। ਜੋ ਛੋਟੇ-ਛੋਟੇ ਕਬੀਲਿਆਂ 'ਚ ਰਹਿੰਦੇ ਸਨ, ਉਹਨਾਂ ਨੂੰ ਕਬਾਇਲੀ ਸਮਾਜ ਕਿਹਾ ਜਾਂਦਾ ਹੈ। ਇਹਨਾਂ ਦਾ ਵੱਡਾ ਹਿੱਸਾ ਰਾਜਸਥਾਨ, ਗੁਜਰਾਤ, ਬਿਹਾਰ, ਉੜੀਸਾ ਤੇ ਮੱਧ ਪ੍ਰਦੇਸ਼ ਦੇ ਵਿੱਚ ਰਹਿੰਦਾ ਹੈ ਹਨ। ਕਬਾਇਲੀਆਂ ਦਾ ਵੱਡਾ ਹਿੱਸਾ ਜੋ ਹੈ ਰਾਜਸਥਾਨ, ਗੁਜਰਾਤ, ਬਿਹਾਰ, ਉੜੀਸਾ ਤੇ ਮੱਧ ਪ੍ਰਦੇਸ਼ ਵਿੱਚ ਰਹਿੰਦਾ ਸੀ ਤੇ ਇਸ ਤੋਂ ਇਲਾਵਾ ਕਈ ਛੋਟੇ-ਛੋਟੇ ਰਾਜਾਂ 'ਚ ਰਹਿੰਦਾ ਹੈ, ਜਿਵੇਂ ਸਿੱਕਮ, ਗੋਆ, ਮਿਜ਼ੋਰਮ, ਦਾਦਰਾ ਨਗਰ ਹਵੇਲੀ ਦੇ ਵਿੱਚ। ਆਦੀਵਾਸੀ ਲੋਕਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਵੇਂ ਗੋਂਡ, ਭੀਲ, ਸੰਥਾਲ, ਮੀਜ਼ੋ ਆਦਿ ਕਬੀਲਿਆਂ ਨਾਲ ਸੰਬੰਧ ਰੱਖਦੇ ਹਨ ਤੇ ਇਹਨਾਂ ਵਿੱਚੋਂ ਗੋਂਡ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ। ਇਹਨਾਂ ਕਬੀਲਿਆਂ ਤੋਂ ਇਲਾਵਾ ਹੋਰ ਵੀ ਕਈ ਘੱਟ ਗਿਣਤੀ ਵਾਲੇ ਕਬੀਲੇ ਜੋ ਨੇ ਹੈਗੇ ਨੇ। ਆਦਿਵਾਸੀਆਂ 'ਚ ਕਿਹੜੇ-ਕਿਹੜੇ ਕਬੀਲੇ ਨੇ? ਗੋਂਡ, ਭੀਲ, ਸੰਥਾਲ, ਮੀਜ਼ੋ, ਇਹ ਜਿਹੜੇ ਨੇ ਕਬਾਇਲੀ ਕਬੀਲੇ ਨੇ ਤੇ ਇਹਨਾਂ ਵਿੱਚੋਂ ਗੋਂਡ ਕਬੀਲੇ ਦੀ ਗਿਣਤੀ ਜੋ ਹੈ ਸਭ ਤੋਂ ਜ਼ਿਆਦਾ ਹੈ। ਭਾਰਤ ਦੇ ਵਿੱਚ ਕਬਾਇਲੀ ਲੋਕ ਬਰਤਾਨਵੀ ਰਾਜ ਦੇ ਸਮੇਂ ਜੋ ਇਹਨਾਂ ਦੀ ਆਰਥਿਕ ਹਾਲਤ ਸੀ, ਉਹ ਕਾਫੀ ਮਾੜੀ ਸੀ। ਅੰਗਰੇਜ਼ ਲੋਕ ਜੋ ਹੈ ਇਹਨਾਂ 'ਤੇ ਜ਼ੁਲਮ ਕਰਦੇ ਸਨ। ਆਦੀਵਾਸੀ ਲੋਕ ਭੇਡਾਂ, ਬੱਕਰੀਆਂ ਆਦਿ ਪਾਲਦੇ ਸਨ। ਆਦੀਵਾਸੀ ਲੋਕ ਭੇਡ ਬੱਕਰੀਆਂ ਪਾਲ ਕੇ ਆਪਣਾ ਗੁਜ਼ਾਰਾ ਕਰਦੇ ਸਨ। ਇਹ ਲੋਕ ਸਥਾਨਕ ਕੁਦਰਤੀ ਤੇ ਭੌਤਿਕ ਸਾਧਨਾਂ ਦੇ ਉੱਪਰ ਨਿਰਭਰ ਕਰਦੇ ਸਨ ਤੇ ਇਸ ਤੋਂ ਇਲਾਵਾ ਇਹ ਹੋਰ ਜਿਹੜੇ ਆਰਥਿਕ ਕੰਮ ਧੰਦੇ ਨੇ, ਜਿਵੇਂ ਸ਼ਿਕਾਰ ਕਰਨਾ, ਭੋਜਨ ਇਕੱਠਾ ਕਰਨਾ, ਮੱਛੀਆਂ ਫੜਨਾ, ਬਲਦਾਂ ਰਾਹੀਂ ਹਲ ਵਾਹੁਣਾ, ਇਹ ਵੀ ਕਰਦੇ ਸਨ। ਆਦਿ ਕਬੀਲੇ ਦੇ ਲੋਕ ਕਈ ਤਰ੍ਹਾਂ ਦੇ ਕੰਮ ਕਰਦੇ ਸਨ। ਇਹ ਲੋਕ ਝੁੰਡ ਬਣਾ ਕੇ ਰਹਿੰਦੇ ਸਨ ਔਰ ਇਹਨਾਂ ਦੀਆਂ ਝੋਪੜੀਆਂ ਦੋ ਚਾਰ ਇੱਕ ਲਾਈਨ ਵਿੱਚ ਹੁੰਦੀਆਂ ਸਨ। ਕਬਾਇਲੀ ਸਮਾਜ ਦੇ ਲੋਕਾਂ ਦੀ ਸਭ ਤੋਂ ਮੁੱਢਲੀ ਸਮਾਜਿਕ ਇਕਾਈ ਪਰਿਵਾਰ ਹੈ, ਜਿੱਥੇ ਇਸਤਰੀਆਂ ਘਰੇਲੂ, ਆਰਥਿਕ, ਸੱਭਿਆਚਾਰਿਕ ਕੰਮਕਾਜ ਵਿੱਚ ਮਹੱਤਵਪੂਰਨ ਯੋਗਦਾਨ ਦਿੰਦੀਆਂ ਹਨ। ਤੁਹਾਨੂੰ ਕੁਐਸਚਨ ਆ ਸਕਦਾ ਹੈ ਕਿ ਕਬਾਇਲੀ ਸਮਾਜ ਦੀ ਮੁੱਢਲੀ ਇਕਾਈ ਕੀ ਹੈ, ਤਾਂ ਉਸ ਦੀ ਮੁੱਢਲੀ ਇਕਾਈ ਕੀ ਹੈ?
ਪਰਿਵਾਰ ਹੈ। ਇਸਤਰੀਆਂ ਜੋ ਹੈ ਹਰ ਤਰ੍ਹਾਂ ਦੇ ਕੰਮਕਾਜ ਵਿੱਚ ਮਰਦਾਂ ਦੇ ਨਾਲ ਉਹਨਾਂ ਦੀ ਸਹਾਇਤਾ ਕਰਦੀਆਂ। ਮਰਦਾਂ ਦੇ ਜੋ ਮੁੱਖ ਕੰਮ ਹੁੰਦੇ ਸਨ, ਉਹ ਜੰਗਲ ਕੱਟਣਾ, ਜ਼ਮੀਨ ਪੱਧਰੀ ਕਰਨਾ, ਹਲ ਵਾਹੁਣਾ ਹੁੰਦੇ ਸਨ। ਅਤੇ ਇਸਤਰੀਆਂ ਕਿਉਂਕਿ ਉਹਨਾਂ ਦੇ ਹਰ ਕੰਮ ਵਿੱਚ ਬਰਾਬਰ ਦੀਆਂ ਹਿੱਸੇਦਾਰ ਹੁੰਦੀਆਂ ਸਨ, ਇਸ ਕਰਕੇ ਮਰਦ ਇੱਕ ਤੋਂ ਵੱਧ ਵਿਆਹ ਕਰ ਕਰਵਾਉਂਦੇ ਸਨ, ਇੱਕ ਤੋਂ ਵੱਧ ਇਸਤਰੀਆਂ ਰੱਖਦੇ ਸਨ। ਇਸੇ ਕਰਕੇ ਕਬਾਇਲੀ ਸਮਾਜ ਦੇ ਵਿੱਚ ਬਹੁ ਵਿਆਹ ਪ੍ਰਥਾ ਪ੍ਰਚਲਿਤ ਸੀ, ਕਿਉਂਕਿ ਇਸਤਰੀਆਂ ਹਰ ਕੰਮ ਦੇ ਵਿੱਚ ਮਰਦ ਦਾ ਹਰ ਤਰ੍ਹਾਂ ਦੇ ਕੰਮ, ਸਮਾਜਿਕ ਜਾਂ ਜਿਹੜੇ ਖੇਤੀਬਾੜੀ ਦਾ, ਜੋ ਘਰੇਲੂ ਕੰਮ ਹੈ, ਉਸ ਦੇ ਵਿੱਚ ਮਰਦਾਂ ਦਾ ਹੱਥ ਵਟਾਉਂਦੀਆਂ ਅਤੇ ਇਸ ਕਰਕੇ ਉਸ ਸਮੇਂ ਬਹੁ ਵਿਆਹ ਪ੍ਰਥਾ ਪ੍ਰਚਲਿਤ ਸੀ। ਉੱਨੀਵੀਂ ਸਦੀ ਵਿੱਚ ਬਰਤਾਨਵੀ ਰਾਜ ਵਿੱਚ ਕਬਾਇਲੀ ਸਮਾਜ ਦੇ ਲੋਕ ਸਭ ਤੋਂ ਵੱਧ ਗਰੀਬ ਸਨ। ਉੱਨੀਵੀਂ ਸਦੀ ਬਰਤਾਨਵੀ ਸਮਾਜ ਦੇ ਸਮੇਂ ਜਿਹੜੇ ਕਬਾਇਲੀ ਲੋਕ ਸਨ, ਉਹ ਸਭ ਤੋਂ ਵੱਧ ਗਰੀਬ ਸਨ। ਕਿਉਂ ਗਰੀਬ ਸਨ? ਕਿਉਂਕਿ ਬਰਤਾਨਵੀ ਸ਼ਾਸਕਾਂ ਨੇ ਅਫੀਮ ਅਤੇ ਨੀਲ ਦੇ ਖੇਤੀ ਕਰਨ ਲਈ ਕਬਾਇਲੀ ਖੇਤਰਾਂ ਦੀ ਜ਼ਮੀਨ 'ਤੇ ਕਬਜ਼ਾ ਕਰ ਲਿਆ, ਜਿਸ ਕਰਕੇ ਕਬਾਇਲੀ ਲੋਕ ਮਜ਼ਦੂਰੀ ਕਰਨ ਲੱਗ ਪਏ। ਉੱਨੀਵੀਂ ਸਦੀ ਜੋ ਹੈ ਬਰਤਾਨਵੀ ਰਾਜ ਦੀ ਸਦੀ ਹੈ। ਉਹਨਾਂ ਨੇ ਛੋਟੇ ਛੋਟੇ ਜੋ ਹੈ ਇੱਥੇ ਕਬੀਲੇ ਸਨ, ਉਹਨਾਂ 'ਤੇ ਰਾਜ ਕਰਨਾ ਸ਼ੁਰੂ ਕਰਤਾ। ਉਹਨਾਂ ਦੀਆਂ ਜ਼ਮੀਨਾਂ ਹਥਿਆ ਲਈਆਂ ਅਤੇ ਉਹਨਾਂ ਜ਼ਮੀਨਾਂ 'ਤੇ ਉਹਨਾਂ ਨੇ ਅਫੀਮ ਅਤੇ ਨੀਲ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਫਸਲਾਂ ਦਾ ਜੋ ਵਣਜੀਕਰਨ ਕੀਤਾ ਅਤੇ ਜਿਹੜੇ ਕਬਾਇਲੀ ਲੋਕ ਸਨ, ਉਹਨਾਂ ਨੂੰ ਉਹਨਾਂ ਨੇ ਮਜ਼ਦੂਰ ਬਣਨ ਦੇ ਲਈ ਮਜਬੂਰ ਕਰਤਾ। ਉਹਨਾਂ ਨੂੰ ਘੱਟ ਮਜ਼ਦੂਰੀ ਦਿੱਤੀ ਜਾਂਦੀ। ਹੌਲੀ ਹੌਲੀ ਉਹਨਾਂ ਨੂੰ ਸਿਰਫ ਉਹਨਾਂ ਦੇ ਗੁਜ਼ਾਰੇ ਲਈ ਹੀ ਪੈਸੇ ਦੇਣੇ ਸ਼ੁਰੂ ਕਰ ਦਿੱਤੇ, ਜਿਸ ਕਰਕੇ ਉਹ ਆਰਥਿਕ ਤੌਰ 'ਤੇ ਜਿਹੜੇ ਹੈ ਕਮਜ਼ੋਰ ਹੋਣੇ ਸ਼ੁਰੂ ਹੋ ਗਏ। ਆਰਥਿਕ ਤੌਰ 'ਤੇ ਕਮਜ਼ੋਰ ਹੋਣ ਦੇ ਕਾਰਨ ਮੱਧ ਪ੍ਰਦੇਸ਼ ਦੇ ਵਿੱਚ ਭੀਲ ਲੋਕਾਂ ਨੇ, ਬਿਹਾਰ ਦੇ ਵਿੱਚ ਮੁੰਡਾ ਲੋਕਾਂ ਨੇ, ਉੜੀਸਾ ਵਿੱਚ ਗੋਂਡ ਲੋਕਾਂ ਨੇ, ਮੇਘਾਲਿਆ ਵਿੱਚ ਖਾਸੀਸ ਲੋਕਾਂ ਨੇ ਅਤੇ ਬੰਗਾਲ ਅਤੇ ਬਿਹਾਰ ਵਿੱਚ ਸੰਥਾਲ ਦੇ ਲੋਕਾਂ ਨੇ ਵਿਦਰੋਹ ਕੀਤਾ। ਅੰਗਰੇਜ਼ਾਂ ਦੁਆਰਾ ਆਪਣੇ 'ਤੇ ਜ਼ੁਲਮ ਕੀਤੇ ਜਾਣ ਦੇ ਕਾਰਨ ਉਹਨਾਂ ਦੇ ਵਿਰੁੱਧ ਵਿਦਰੋਹ ਕੀਤਾ। ਤੁਹਾਨੂੰ ਕੁਐਸਚਨ ਆ ਜਾਏਗਾ ਕਿ ਮੱਧ ਪ੍ਰਦੇਸ਼ 'ਚ ਜਿਹੜੀ ਪ੍ਰਮੁੱਖ ਜਾਤੀ ਕਿਹੜੀ ਸੀ? ਭੀਲ। ਬਿਹਾਰ 'ਚ ਮੁੰਡਾ ਅਤੇ ਉੜੀਸਾ ਵਿੱਚ ਗੋਂਡ। ਮੇਘਾਲਿਆ ਦੇ ਵਿੱਚ ਕਬਾਇਲੀ ਲੋਕ ਕਿਹੜੇ ਸਨ? ਖਾਸੀ। ਅਤੇ ਬੰਗਾਲ ਅਤੇ ਬਿਹਾਰ ਦੇ ਵਿੱਚ ਸੰਥਾਲ ਕਬਾਇਲੀ ਲੋਕਾਂ ਦੇ ਕਬੀਲੇ ਰਹਿੰਦੇ ਸਨ। ਸੋ ਇਹ ਜਿਹੜੇ ਛੋਟੇ ਛੋਟੇ ਕੁਐਸਚਨ ਨੇ, ਇਹਨਾਂ ਨੂੰ ਤੁਸੀਂ ਆਪਣੀ ਕਾਪੀ 'ਤੇ ਨੋਟ ਕਰਦੇ ਜਾਓ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰਾ ਕਰਵਾਇਆ ਗਿਆ ਵਿਸ਼ਾ ਕਿਸ ਤਰ੍ਹਾਂ ਦਾ ਲੱਗਾ ਹੈ।
ਉੱਤਰ ਪੂਰਬੀ ਖੇਤਰ ਵਿੱਚ ਸਭ ਤੋਂ ਪਹਿਲਾਂ ਖਾਸੀਸ ਕਬੀਲੇ ਦੁਆਰਾ ਵਿਦਰੋਹ ਕੀਤਾ ਗਿਆ। ਖਾਸੀਸ ਕਬੀਲੇ ਦਾ ਮੋਢੀ ਕੌਣ ਸੀ? ਤਿਰੁੰਤ ਸਿੰਘ। ਤੇ ਪੰਜ ਮਈ ਅਠਾਰਾਂ ਸੌ ਉਨੱਤੀ ਨੂੰ ਖਾਸੀਸ ਕਬੀਲੇ ਦੇ ਲੋਕਾਂ ਨੇ ਗਾਰੋ ਕਬੀਲੇ ਦੀ ਸਹਾਇਤਾ ਨਾਲ ਬਹੁਤ ਸਾਰੇ ਯੂਰਪੀਨਾਂ ਅਤੇ ਬੰਗਾਲੀਆਂ ਨੂੰ ਮਾਰ ਸੁੱਟਿਆ। ਦੇਖੋ, ਕੁਐਸਚਨ ਤੁਹਾਨੂੰ ਆਏਗਾ ਕਿ ਖਾਸੀਸ ਕਬੀਲਾ, ਉਹਨਾਂ ਨੇ ਵਿਦਰੋਹ ਕਿੱਥੇ ਕੀਤਾ? ਉੱਤਰ ਪੂਰਬੀ ਖੇਤਰ ਦੇ ਵਿੱਚ। ਤੇ ਖਾਸੀਸ ਕਬੀਲੇ ਦਾ ਮੋਢੀ ਜਾਂ ਪ੍ਰਮੁੱਖ ਨੇਤਾ ਕੌਣ ਸੀ? ਤਿਰੁੰਤ ਸਿੰਘ। ਤੇ ਇਹਨਾਂ ਨੇ ਕਦੋਂ ਜਿਹੜਾ ਹੈ ਵਿਦਰੋਹ ਕੀਤਾ? ਪੰਜ ਮਈ ਅਠਾਰਾਂ ਸੌ ਉਨੱਤੀ ਈਸਵੀ ਨੂੰ। ਬੜੇ ਇੰਪੋਰਟੈਂਟ ਕੁਐਸਚਨ ਨੇ, ਤੁਸੀਂ ਆਪਣੀ ਕਾਪੀ ਤੇ ਨੋਟ ਕਰਦੇ ਜਾਓ। ਮੈਂ ਤੁਹਾਨੂੰ ਥੋੜ੍ਹੇ ਜਿਹੇ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀਆਂ ਦੇਣ ਦੀ ਕੋਸ਼ਿਸ਼ ਕਰਦੀ ਹਾਂ। ਕਮੈਂਟ ਬਾਕਸ 'ਚ ਤੁਸੀਂ ਮੇਰੇ ਦੁਆਰਾ ਕੀਤੀ ਕੋਸ਼ਿਸ਼ ਕਿੱਥੋਂ ਤੱਕ ਸਾਰਥਕ ਹੈ, ਇਹ ਜ਼ਰੂਰ ਦੱਸਣਾ ਹੈ ਜੀ। ਸੋ ਗੱਲ ਕਰਦੇ ਹਾਂ ਆਪਾਂ ਕਬਾਇਲੀ ਲੋਕਾਂ ਦੀ ਕਿ ਸਭ ਤੋਂ ਪਹਿਲਾ ਜਿਹੜਾ ਵਿਦਰੋਹ ਹੈ ਉਹ ਉੱਤਰ ਪੂਰਬੀ ਖੇਤਰ ਵਿੱਚ ਹੋਇਆ। ਫਿਰ ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਸਿੰਘ ਫੋਸ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕਰ ਦਿੱਤਾ। ਉਹਨਾਂ ਨੇ ਅੰਗਰੇਜ਼ਾਂ ਦਾ ਇੱਕ ਰਾਜਨੀਤਿਕ ਦੂਤ ਸੀ ਕਰਨਲ ਵਾਈਟ ਦੀ ਹੱਤਿਆ ਕਰ ਦਿੱਤੀ। ਦੇਖੋ, ਸਿੰਘ ਫੋਸ ਕਬੀਲੇ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕਦੋਂ ਕੀਤਾ? ਅਠਾਰਾਂ ਸੌ ਉਨਤਾਲੀ 'ਚ। ਤੇ ਉਹਨਾਂ ਨੇ ਅੰਗਰੇਜ਼ਾਂ ਦੇ ਕਿਹੜੇ ਦੂਤ ਨੂੰ ਮਾਰਤਾ? ਕਰਨਲ ਵਾਈਟ ਨੂੰ ਮਾਰਤਾ। ਤੇ ਉਸਦੇ ਕੋਈ ਹੋਰ ਸਾਥੀ ਸਨ, ਉਹਨਾਂ ਦੀ ਵੀ ਸਿੰਘ ਫੋਸ ਕਬੀਲੇ ਦੇ ਲੋਕਾਂ ਨੇ ਹੱਤਿਆ ਕਰਤੀ। ਅਠਾਰਾਂ ਸੌ ਚੁਤਾਲੀ ਈਸਵੀ ਵਿੱਚ ਉੱਤਰ ਪੂਰਬੀ ਨਾਗਾ ਕਬੀਲੇ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕਰਤਾ। ਇਹ ਵਿਦਰੋਹ ਕਿੰਨੇ ਦਿਨ ਚੱਲਿਆ? ਦੋ ਤੋਂ ਤਿੰਨ ਸਾਲ ਚੱਲਦਾ ਰਿਹਾ। ਹੁਣ ਤੁਹਾਨੂੰ ਕੁਐਸਚਨ ਆਏਗਾ ਕਿ ਉੱਤਰ ਪੂਰਬੀ ਨਾਗਾ ਕਬੀਲੇ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕਦੋਂ ਕੀਤਾ? ਅਠਾਰਾਂ ਸੌ ਚੁਤਾਲੀ ਈਸਵੀ ਵਿੱਚ। ਅਠਾਰਾਂ ਸੌ ਚੁਤਾਲੀ ਈਸਵੀ ਦਾ ਜੋ ਵਿਦਰੋਹ ਨਾਗਾ ਕਬੀਲੇ ਨੇ ਕੀਤਾ, ਉਹ ਕਿੰਨੇ ਸਾਲ ਚੱਲਦਾ ਰਿਹਾ? ਦੋ ਤੋਂ ਤਿੰਨ ਸਾਲ ਚੱਲਦਾ ਰਿਹਾ। ਤਾਂ ਕੁਐਸਚਨ ਦੇਖੋ ਇਹਦੇ ਵਿੱਚੋਂ ਹੀ ਆਣੀ ਹੈ, ਜਿਹੜੀ ਮੈਂ ਤੁਹਾਨੂੰ ਥਿਊਰੀ ਕਰਾ ਰਹੀ ਹਾਂ, ਇਹਦੇ ਵਿੱਚੋਂ ਹੀ ਕੁਐਸਚਨ ਆਣੇ ਨੇ। ਤੁਸੀਂ ਮੇਰੀ ਥਿਊਰੀ ਨੂੰ ਬੜੇ ਧਿਆਨ ਨਾਲ ਸੁਣਨਾ ਹੈ। ਮਨੀਪੁਰ ਦੇ ਪਹਾੜੀ ਇਲਾਕਿਆਂ ਦੇ ਵਿੱਚ ਰਹਿੰਦੇ ਕੁਕੀ ਕਬੀਲੇ ਦੇ ਲੋਕਾਂ ਨੇ ਵੀ ਅਠਾਰਾਂ ਸੌ ਛੱਬੀ 'ਚ, ਅਠਾਰਾਂ ਸੌ ਚੁਤਾਲੀ 'ਚ ਤੇ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਵਿਦਰੋਹ ਕਰ ਦਿੱਤਾ। ਤਾਂ ਹੁਣ ਤੁਹਾਨੂੰ ਕੁਐਸਚਨ ਆਏਗਾ ਕਿ ਮਨੀਪੁਰ ਦੇ ਪਹਾੜੀ ਇਲਾਕਿਆਂ ਵਿੱਚ ਕਿਹੜੇ ਕਬੀਲੇ ਦੇ ਲੋਕ ਰਹਿੰਦੇ ਸਨ? ਤਾਂ ਕੁਕੀ ਕਬੀਲੇ ਦੇ ਲੋਕ ਰਹਿੰਦੇ ਸਨ। ਇਹਨਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਤਿੰਨ ਵਿਦਰੋਹ ਕੀਤੇ, ਅਠਾਰਾਂ ਸੌ ਛੱਬੀ 'ਚ, ਅਠਾਰਾਂ ਸੌ ਚੁਤਾਲੀ 'ਚ ਤੇ ਅਠਾਰਾਂ ਸੌ ਉਣੰਜਾ ਈਸਵੀ ਵਿੱਚ। ਦੇਖੋ, ਕੁਐਸਚਨ ਕਿਵੇਂ ਵੀ ਉਹ ਘੁਮਾ ਫਿਰਾ ਕੇ ਪੁੱਛ ਸਕਦਾ ਹੈ, ਕਿੰਨੇ ਵਿਦਰੋਹ ਕੀਤੇ ਜਾਂ ਅਠਾਰਾਂ ਸੌ ਛੱਬੀ, ਚੁਤਾਲੀ, ਉਣੰਜਾ 'ਚ ਕਿਹੜਾ ਵਿਦਰੋਹ ਹੋਇਆ? ਕੁਕੀ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕੀਤਾ। ਬਰਤਾਨਵੀ ਹਕੂਮਤ ਨੇ ਕੁਕੀ ਕਬੀਲੇ ਦੇ ਲੋਕਾਂ ਨੂੰ ਅਠਾਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਹਰਾ ਕੇ ਉਹਨਾਂ ਨੂੰ ਸ਼ਾਂਤ ਕਰ ਦਿੱਤਾ। ਕੁਕੀ ਕਬੀਲੇ ਦੇ ਲੋਕਾਂ ਨੂੰ ਅਠਾਰਾਂ ਸੌ ਪੰਜਾਹ ਈਸਵੀ ਵਿੱਚ, ਬੱਚੇ ਪਚਵੰਜਾ ਗਲਤੀ ਨਾਲ ਲਿਖਿਆ ਗਿਆ, ਅਠਾਰਾਂ ਸੌ ਪੰਜਾਹ ਈਸਵੀ ਵਿੱਚ ਹਰਾ ਕੇ ਉਹਨਾਂ ਨੂੰ ਸ਼ਾਂਤ ਕਰ ਦਿੱਤਾ। ਕਿੰਨਾਂ ਨੂੰ? ਕੂਕੀ ਕਬੀਲੇ ਦੇ ਲੋਕਾਂ ਨੂੰ, ਜਿਹੜੇ ਕਿੱਥੇ ਰਹਿੰਦੇ ਸੀ? ਮਨੀਪੁਰ ਦੇ ਪਹਾੜੀ ਇਲਾਕਿਆਂ ਦੇ ਵਿੱਚ ਰਹਿੰਦੇ ਸਨ। ਅਠਾਰਾਂ ਸੌ ਵੀਹ ਈਸਵੀ ਵਿੱਚ ਛੋਟਾ ਨਾਗਪੁਰ ਇਲਾਕੇ ਵਿੱਚ ਸਭ ਤੋਂ ਪਹਿਲਾਂ ਕੌਲ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਵਿਦਰੋਹ ਕਰ ਦਿੱਤਾ। ਛੋਟਾ ਨਾਗਪੁਰ ਵਿੱਚ ਕੋਲ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕਦੋਂ ਕੀਤਾ? ਅਠਾਰਾਂ ਸੌ ਵੀਹ ਈਸਵੀ ਦੇ ਵਿੱਚ। ਦੇਖੋ, ਕਈ ਵਾਰੀ ਸੰਨ ਪੁੱਛ ਲੈਂਦੇ ਨੇ, ਕਈ ਵਾਰੀ ਪੂਰਾ ਕੁਐਸਚਨ ਦੇ ਕੇ ਸੰਨ ਪੁੱਛ ਲੈਣਗੇ, ਕਈ ਵਾਰੀ ਸੰਨ ਦੇ ਕੇ ਜਿਹੜਾ ਹੈ ਤੁਹਾਨੂੰ ਕਬੀਲਾ ਪੁੱਛਿਆ ਜਾ ਸਕਦਾ ਹੈ। ਇਸ ਕਰਕੇ ਤੁਸੀਂ ਇਹ ਕੁਐਸਚਨ ਨਾਲੋਂ ਨਾਲ ਨੋਟ ਕਰਦੇ ਜਾਓ। ਅਠਾਰਾਂ ਸੌ ਵੀਹ ਈਸਵੀ ਵਿੱਚ ਛੋਟਾ ਨਾਗਪੁਰ ਵਿੱਚ ਕੌਲ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕੀਤਾ। ਵਿਦਰੋਹ ਦਾ ਕਾਰਨ ਉਹਨਾਂ ਦੀ ਆਰਥਿਕ ਸ਼ੋਸ਼ਣ ਸੀ। ਅਠਾਰਾਂ ਸੌ ਤੀਹ ਇਕੱਤੀ ਦੇ ਵਿੱਚ ਛੋਟਾ ਨਾਗਪੁਰ ਦੇ ਮੁੰਡਾ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕਰਤਾ। ਕੋਲ ਕਬੀਲੇ ਦੇ ਲੋਕ ਵੀ ਮੁੰਡਾ ਕਬੀਲੇ ਦੇ ਲੋਕਾਂ ਦੇ ਵਿਦਰੋਹ ਵਿੱਚ ਸ਼ਾਮਲ ਹੋ ਗਏ। ਦੇਖੋ, ਜਿੰਨੇ ਵੀ ਕਬਾਇਲੀ ਲੋਕਾਂ ਦੁਆਰਾ ਵਿਦਰੋਹ ਕੀਤੇ ਗਏ ਨੇ, ਉਸ ਦਾ ਮੁੱਖ ਕਾਰਨ ਉਹਨਾਂ ਦਾ ਆਰਥਿਕ ਸ਼ੋਸ਼ਣ ਸੀ। ਇਸ ਤੋਂ ਇਲਾਵਾ ਬਰਤਾਨਵੀ ਸ਼ਾਸਕ ਦੇ ਦੁਆਰਾ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਖੋਹ ਲਈਆਂ ਗਈਆਂ। ਕਿਉਂ? ਕਿਉਂਕਿ ਉੱਥੇ ਅਫੀਮ ਤੇ ਨੀਲ ਦੀ ਖੇਤੀ ਕਰਨਾ ਚਾਹੁੰਦੇ ਸਨ। ਸੋ ਮੁੰਡਾ ਕਬੀਲੇ ਦੇ ਲੋਕਾਂ ਨੇ ਅਠਾਰਾਂ ਸੌ ਤੀਹ ਇਕੱਤੀ ਦੇ ਵਿੱਚ ਇੱਕ ਵਿਦਰੋਹ ਸ਼ੁਰੂ ਕਰ ਦਿੱਤਾ ਤੇ ਇਸ ਵਿਦਰੋਹ ਵਿੱਚ ਉਹਨਾਂ ਦਾ ਸਾਥ ਕਿਹੜੇ ਕਬੀਲੇ ਦੇ ਲੋਕਾਂ ਨੇ ਦਿੱਤਾ? ਕੌਲ ਕਬੀਲੇ ਦੇ ਲੋਕਾਂ ਨੇ ਦਿੱਤਾ। ਕੁਐਸਚਨ ਇੰਪੋਰਟੈਂਟ ਨੇ, ਤੁਸੀਂ ਆਪਣੀ ਕਾਪੀ ਤੇ ਨੋਟ ਕਰਦੇ ਜਾਓ। ਜਿੰਨੀ ਮੈਂ ਥਿਊਰੀ ਤੁਹਾਨੂੰ ਕਰਵਾਵਾਂਗੀ, ਕਿਸੇ ਹੋਰ ਚੈਨਲ ਤੇ ਤੁਹਾਨੂੰ ਇੰਨੀ ਜਿਹੜੀ ਥਿਊਰੀ ਹੈ ਸਾਰੀ ਕਿਤੇ ਨਹੀਂ ਮਿਲੇਗੀ। ਸੋ ਅੱਗੇ ਕਰਦੇ ਹਾਂ ਜੀ ਕਿ ਇਹ ਵਿਦਰੋਹ ਕਿੱਥੋਂ ਕਿੱਥੇ ਤੱਕ ਫੈਲਿਆ। ਮੁੰਡਾ ਕਬੀਲੇ ਨੇ ਜੋ ਵਿਦਰੋਹ ਕੀਤਾ ਅਠਾਰਾਂ ਸੌ ਤੀਹ ਇਕੱਤੀ ਦੇ ਵਿੱਚ, ਇਹ ਜਲਦੀ ਹੀ ਰਾਂਚੀ, ਹਜ਼ਾਰੀਬਾਗ, ਪਾਲਮੂ ਤੇ ਮਨਰੂਪ ਇਲਾਕਿਆਂ ਤੱਕ ਫੈਲ ਗਿਆ ਤੇ ਸੈਨਾ ਦੇ ਦੁਆਰਾ ਲਗਭਗ ਇੱਕ ਹਜ਼ਾਰ ਵਿਦਰੋਹੀਆਂ ਨੂੰ ਮਾਰਿਆ ਗਿਆ, ਲੇਕਿਨ ਸੈਨਾ ਵਿਦਰੋਹ ਤੇ ਕਾਬੂ ਨਾ ਪਾ ਸਕੀ। ਜਿਹੜੇ ਵਿਦਰੋਹੀ ਸੀ ਉਹਨਾਂ ਨੂੰ ਇੱਕ ਹਜ਼ਾਰ ਤੱਕ ਮਾਰ ਦਿੱਤਾ ਗਿਆ ਉਹਨਾਂ ਦੇ ਲੋਕਾਂ ਨੂੰ, ਲੇਕਿਨ ਵਿਦਰੋਹ ਖਤਮ ਨਹੀਂ ਹੋਇਆ। ਤੇ ਅਠਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਛੋਟਾ ਨਾਗਪੁਰ ਦੇ ਖਰੋਦ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕਰ ਦਿੱਤਾ। ਉਹਨਾਂ ਨੇ ਕੈਪਟਨ ਮੈਕਫਰਸਨ ਦੇ ਕੈਂਪ ਤੇ ਹਮਲਾ ਕੀਤਾ ਤੇ ਇੱਕ ਸੌ ਸੱਤਰ ਆਦਮੀਆਂ ਸਮੇਤ ਹਥਿਆਰ ਸੁੱਟਣ ਦੇ ਲਈ ਕੈਪਟਨ ਨੂੰ ਮਜਬੂਰ ਕਰ ਦਿੱਤਾ। ਅਠਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਜਿਹੜਾ ਹੈ ਛੋਟਾ ਨਾਗਪੁਰ ਦੇ ਵਿੱਚ ਖਰੋੜ ਕਬੀਲੇ ਦੇ ਲੋਕਾਂ ਨੇ ਵਿਦਰੋਹ ਕੀਤਾ, ਲੇਕਿਨ ਇਹ ਵਿਦਰੋਹ ਅੰਗਰੇਜ਼ਾਂ ਨੇ ਅਠਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਹੀ ਕੁਚਲ ਦਿੱਤਾ।
ਅੰਗਰੇਜ਼ਾਂ ਨੇ ਦੇਸ਼ ਨਿਕਾਲਾ ਦਿੱਤੇ ਕਬੀਲਿਆਂ ਦੇ ਇੱਕ ਆਦਮੀ ਨੂੰ ਵਾਪਸ ਬੁਲਾ ਲਿਆ ਤੇ ਉਸ ਨੂੰ ਖਰੋੜ ਕਬੀਲੇ ਦਾ ਮੁਖੀਆ ਬਣਾ ਦਿੱਤਾ। ਇਸ ਤਰ੍ਹਾਂ ਜਿਹੜੇ ਖਰੋੜ ਕਬੀਲੇ ਦੇ ਲੋਕ ਸੀ, ਉਹ ਸ਼ਾਂਤ ਹੋ ਗਏ। ਤਾਂ ਖਰੋੜ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਵਿਰੁੱਧ ਵਿਦਰੋਹ ਕਦੋਂ ਕੀਤਾ? ਅਠਾਰਾਂ ਸੌ ਛਿਆਲੀ ਈਸਵੀ ਵਿੱਚ। ਬਿਰਸਾ ਮੁੰਡਾ ਇੱਕ ਸ਼ਕਤੀਸ਼ਾਲੀ ਆਦਮੀ ਸੀ, ਜੋ ਕਿ ਮੁੰਡਾ ਕਬੀਲੇ ਨਾਲ ਸੰਬੰਧਿਤ ਸੀ। ਉਸ ਕੋਲ ਦੈਵੀ ਸ਼ਕਤੀਆਂ ਸਨ। ਅਠਾਰਾਂ ਸੌ ਨੜਿਨਵੇਂ ਤੋਂ ਨੌ ਸੌ ਈਸਵੀ ਦੇ ਵਿੱਚ ਮੁੰਡਾ ਜਾਤੀ ਦਾ ਵਿਦਰੋਹ ਰਾਂਚੀ ਦੇ ਦੱਖਣੀ ਇਲਾਕੇ ਦੇ ਵਿੱਚ ਸ਼ੁਰੂ ਹੋ ਗਿਆ। ਮੁੰਡਾ ਜਾਤੀ ਦੇ ਜੋ ਲੋਕ ਨੇ, ਉਹ ਬਿਹਾਰ ਦੇ ਇਲਾਕੇ ਦਾ ਇੱਕ ਪ੍ਰਸਿੱਧ ਕਬੀਲਾ ਹੈ। ਅੰਗਰੇਜ਼ੀ ਰਾਜ ਦੇ ਸਮੇਂ ਬਹੁਤ ਸਾਰੇ ਗੈਰ ਕਬੀਲੀ ਲੋਕ ਕਬਾਇਲੀ ਇਲਾਕਿਆਂ ਵਿੱਚ ਆ ਕੇ ਰਹਿਣ ਲੱਗ ਗਏ ਅਤੇ ਉਹਨਾਂ ਨੇ ਕਬਾਇਲੀ ਲੋਕਾਂ ਦੀਆਂ ਜ਼ਮੀਨਾਂ ਸੀ ਜੋ ਹੜੱਪਣੀਆਂ ਸ਼ੁਰੂ ਕਰ ਦਿੱਤੀਆਂ। ਸੋ ਇਸ ਤਰ੍ਹਾਂ ਇਸ ਕਬੀਲੇ ਦੇ ਲੋਕਾਂ ਨੇ ਅਠਾਰਾਂ ਸੌ ਨੜਿਨਵੇਂ ਤੋਂ ਉੱਨੀ ਸੌ ਈਸਵੀ ਦੇ ਵਿਚਕਾਰ ਵਿਦਰੋਹ ਕੀਤਾ। ਬਿਰਸਾ ਮੁੰਡਾ ਵਿਦਰੋਹ ਦੇ ਪ੍ਰਭਾਵ ਹੇਠ ਅੰਗਰੇਜ਼ੀ ਸਰਕਾਰ ਨੇ ਛੋਟੇ ਕਿਸਾਨਾਂ ਨੂੰ ਜ਼ਮੀਨਾਂ ਦੇਣ ਦੇ ਹੱਕ ਦੇ ਵਿੱਚ ਛੋਟਾ ਨਾਗਪੁਰ ਐਕਟ ਉੱਨੀ ਸੌ ਅੱਠ ਪਾਸ ਕਰ ਦਿੱਤਾ ਤੇ ਲੋਕ ਬਿਰਸਾ ਮੁੰਡਾ ਦੀ ਪੂਜਾ ਕਰਨ ਲੱਗ ਪਏ। ਸੋ ਤੁਹਾਨੂੰ ਕੁਐਸਚਨ ਆ ਸਕਦਾ ਹੈ ਕਿ ਮੁੰਡਾ ਵਿਦਰੋਹ ਦਾ ਮੁਖੀ ਕੌਣ ਸੀ? ਬਿਰਸਾ ਮੁੰਡਾ। ਤਾਂ ਜਾਂ ਮੁੰਡਾ ਜੋ ਕਬੀਲਾ ਹੈ, ਉਸ ਦਾ ਮੁਖੀਆ ਕੌਣ ਸੀ? ਉਹ ਬਿਰਸਾ ਮੁੰਡਾ ਸੀ। ਸੋ ਬਿਰਸਾ ਮੁੰਡਾ ਨੇ ਛੋਟਾ ਨਾਗਪੁਰ ਦੇ ਇਲਾਕਿਆਂ ਦੇ ਵਿੱਚ ਜੋ ਹੈ ਵਿਦਰੋਹ ਕੀਤਾ ਤਾਂ ਉਹਨਾਂ ਲੋਕਾਂ ਦੀ ਅਗਵਾਈ ਕੀਤੀ ਤੇ ਉਸ ਦੇ ਇਸ ਵਿਦਰੋਹ ਦੇ ਸਦਕਾ ਹੀ ਜਿਹੜਾ ਹੈ ਇੱਕ ਛੋਟਾ ਨਾਗਪੁਰ 'ਚ ਐਕਟ ਪਾਸ ਹੋਇਆ, ਉਸ ਨੂੰ ਉੱਨੀ ਸੌ ਨੌ ਦਾ ਐਕਟ ਕਹਿੰਦੇ ਨੇ, ਜਿਸ ਦੇ ਅਧੀਨ ਜਿਹੜੇ ਲੋਕ ਸਨ ਉਹਨਾਂ ਨੂੰ ਜ਼ਮੀਨਾਂ ਦੇ ਹੱਕ ਦੇ ਦਿੱਤੇ ਗਏ। ਇਸ ਤੋਂ ਇਲਾਵਾ ਅਨੇਕਾਂ ਸਮਾਜਿਕ ਆਰਥਿਕ ਅੰਦੋਲਨਾਂ ਦੀ ਸ਼ੁਰੂਆਤ ਹੋਈ ਤੇ ਕਬਾਇਲੀ ਲੋਕ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਦੇ ਰਹੇ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਬਾਇਲੀ ਸਮਾਜ, ਕਬਾਇਲੀ ਬਸਤੀਵਾਦ ਤੇ ਕਬਾਇਲੀ ਸਮਾਜ ਦੇ ਬਾਰੇ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ, ਉਸ ਨੂੰ ਵੀ।